ਸੁਣ ਸਖੀ ਪੀ ਮੈਂ ਜੀਉ ਬਸੇ, ਜੀ ਮੈਂ ਬਸੇ ਕੇ ਪੀਓ, ਜੀਉ ਪੀਓ ਬੂਝੋ ਨਹੀਂ, ਘਟ ਮੈਂ ਜੀਉ ਕੇ ਪੀਓ।
ਸੁਣ ਸਖੀ ਜੀਉ ਮੈਂ ਪੀਓ ਬਸੇ, ਪੀਓ ਮੈਂ ਬਸੇ ਕਿ ਜੀਓ। ਜੇ ਸਾਰਿਆਂ ਦੇ ਵਿੱਚ ਹੈਗਾ ਉਹ ਜੀਓ ਵੀ ਹੈਗਾ, ਫਿਰ ਪੀਓ ਜੀਓ ਚ ਕੀ ਫਰਕ ਹੋਇਆ? ਜਿਹੜਾ ਬਾਹਰ ਜੀਓ ਹੈ ਇਹ 'ਚ ਪੀਓ ਵਸਦਾ ਹੈ, ਅੰਦਰਲੇ ਪੀਓ ਦੇ ਵਿੱਚ ਜੀਓ ਵਸਦਾ। ਜੇ ਹੁਣ ਤੇਰੇ ਵਸਦਾ ਜਿਹੜਾ ਘਟ ਵਾਲਾ ਔਰ ਬਾਹਰ ਵਾਲਾ ਦੇ ਵਿੱਚ ਫਰਕ ਕੀ ਹੈ? ਜੀਓ ਮੈਂ ਪੀਓ ਵਸੇ, ਪੀਓ ਮੈਂ
ਸੁਣ ਸਖੀ ਪੀ ਮੈਂ ਜੀਉ ਬਸੇ, ਜੀ ਮੈਂ ਬਸੇ ਕੇ ਪੀਓ।
ਜਿਹੜਾ ਜੀਓ ਹੈ ਪੀਓ ਚ ਵਸਦਾ ਹੈ ਕਿ ਪੀਓ ਜੀਓ ਚ ਵਸਦਾ? ਦੁੱਧ ਚ ਪਾਣੀ ਮਿਲਾਤਾ, ਹੁਣ ਪਾਣੀ ਨੇ ਦੁੱਧ ਮਿਲਾਇਆ ਕਿ ਦੁੱਧ ਨੇ ਪਾਣੀ ਆਪਣੇ ਵਿੱਚ ਮਿਲਾਇਆ? ਇਸ ਸਵਾਲ ਦਾ ਕੀ ਜਵਾਬ ਹੈ? ਪਾਣੀ ਨੇ ਦੁੱਧ ਮਿਲਾਇਆ। ਜਦ ਆਪਾਂ ਕਹਿੰਦੇ ਆ ਪਾਣੀ ਜ਼ਿਆਦਾ, ਥੋੜਾ ਜਿਹਾ ਦੁੱਧ ਪਾ ਕੇ ਕੱਚੀ ਲੱਸੀ ਬਣਾ ਲਓ, ਕਹਿੰਦੇ ਵੀ ਪਾਣੀ ਥੋੜਾ ਜਿਹਾ ਦੁੱਧ ਪਾ ਲਓ, ਪਾਣੀ ਨੇ ਰਲਾ ਲਿਆ ਉਹ ਦੁੱਧ। ਜੇ ਦੁੱਧ 'ਚ ਪਾਣੀ ਪਾਉਣਾ ਹੋਵੇ ਥੋੜਾ ਜਿਹਾ, ਦੁੱਧ ਤੱਤਾ ਕਰਦੇ ਆ, ਥੋੜਾ ਜਿਹਾ ਪਾਣੀ ਪਾ ਲਈਏ, ਉੱਥੇ ਦੁੱਧ ਨੇ ਪਾਣੀ ਰਲਾ ਲਿਆ। ਹੁਣ ਪਾਣੀ ਦੁੱਧ ਨੂੰ ਰਲਾਉਣਾ ਕਿ ਦੁੱਧ ਪਾਣੀ ਨੂੰ ਰਲਾਉਣਾ? ਅਸਲ 'ਚ ਦੁੱਧ ਪਾਊਡਰ ਦਾ ਨਾਮ ਹੈ, ਦੁੱਧ ਦਾ ਪਾਊਡਰ ਦਾ ਨਾਮ ਹੈ,
ਤੱਤ ਦਾ ਨਾਮ।
ਔਰ ਜਿਹੜਾ ਵਿੱਚ ਪਾਣੀ ਹੈ ਉਹਦੇ ਨਾਲ ਦੁੱਧ ਬਣਦਾ ਪਾਊਡਰ। ਉਹ ਸੁੱਕੇ ਦੁੱਧ ਨੂੰ ਦੁੱਧ ਹੀ ਕਹਿੰਦੇ ਆ, ਤਾਂ ਹੀ ਬਣੇ ਦੁੱਧ ਕੋ ਖੋਇਆ ਵੀ ਤਾਂ ਹੀ ਕਿਹਾ। ਬਣਿਆ ਹੋਇਆ ਜਿਹੜਾ ਖੋਇਆ ਦੁੱਧ ਹੈ, ਦੁੱਧ ਹੈ ਉਹ ਬਣਿਆ ਹੋਇਆ, ਹਾਂ, ਤਾਂ ਹੀ ਕਿਹਾ ਆਵਟਣ ਆਪੇ ਜਲੇ ਦੁੱਧ ਕੋ ਖਿਬੜ ਨਾ ਦੇ।
ਪਾਊਡਰ ਬਚ ਗਿਆ।
ਜਾਂ ਉਬਾਲਾ ਆਉਂਦਾ ਪਾਣੀ ਜਲਦਾ, ਜੇ ਕੱਲਾ ਦੁੱਧ ਹੋਵੇ ਉਬਾਲਾ ਤੇ ਤਾਂ ਵੀ ਤਾਂ ਪਾਣੀ ਜਲੂ। ਦੁੱਧ ਨੂੰ ਉਬਾਲੀ ਜਾਓ ਉਬਾਲੀ ਜਾਓ, ਪਾਣੀ ਜਲਦਾ ਉਹ। ਦੁੱਧ ਦੇ ਵਿੱਚ ਵੀ ਪਾਣੀ ਉਹ ਹੈ ਜਿਹੜਾ ਜਲ ਰਿਹਾ। ਪੀ ਮੈਂ ਜੀ ਬਸੇ, ਸੁਣ ਸਖੀ ਪੀ ਮੈਂ ਜੀ ਬਸੇ, ਜੀ ਮੈਂ ਬਸੇ ਪੀਓ। ਇੱਥੇ ਪਾਣੀ ਦੁੱਧ ਵਾਲਾ ਸਣੇ ਦੁੱਧ ਪਾਣੀ ਦੀ ਗੱਲ ਹੈ ਜਦ ਆਪਾਂ ਗੱਲ ਕਰਦੇ। ਜਿਹੜਾ ਦੁੱਧ ਕੱਢ ਕੇ ਲਿਆਂਦਾ ਉਹ 'ਚ ਪਾਣੀ ਹੁੰਦਾ ਜ਼ਿਆਦਾ, ਪਾਣੀ ਪਾਣੀ ਨੂੰ ਮਿਲਾਉਂਦਾ ਉਹ ਆਪਸ ਵਿੱਚ। ਹਾਂ, ਪੀ ਮੈਂ ਜੀ ਬਸੇ, ਜੀ ਮੈਂ ਬਸੇ ਪੀਓ।
ਜੀਉ ਪੀਓ ਬੂਝੋ ਨਹੀਂ, ਘਟ ਮੈਂ ਜੀਉ ਕੇ ਪੀਓ।
ਕਹਿੰਦਾ ਜੀਓ ਪੀਓ ਬੂਝੋ ਨਹੀਂ, ਘਟ ਮੈਂ ਜੀਓ ਪੀਓ। ਹੁਣ ਮੇਰੇ ਘਟ ਦੇ ਵਿੱਚ ਜੀਓ ਪੀਓ ਦਾ ਕੋਈ ਅੰਤਰ ਨਹੀਂ ਰਿਹਾ, ਕਿਉਂਕਿ ਦੋ ਇੱਕੋ ਜਿਹੇ ਹੋ ਗਏ। ਜਦ ਦੋਏ ਮਿਲਦੇ ਨੇ, ਇੱਕੋ ਜਿਹੇ ਹੋ ਕੇ ਮਿਲਦੇ ਨੇ, ਫਿਰ ਦੁੱਧ ਔਰ ਜਿਹੜਾ ਪਾਣੀ, ਮਨ ਔਰ ਚਿੱਤ, ਜਾਂ ਤਾਂ ਦੋਏ ਦੁੱਧ ਹੁੰਦੇ ਨੇ ਜਾਂ ਦੋਏ ਪਾਣੀ ਹੁੰਦੇ ਨੇ।
ਦੋਵਾਂ 'ਚ ਫਰਕ ਨਹੀਂ ਰਹਿੰਦਾ, ਫਰਕ ਨਹੀਂ ਰਹਿੰਦਾ ਵਿੱਚ। ਜਿੰਨਾ ਚਿਰ ਫਰਕ ਹੈ, ਦੋਏ ਮਿਕਸ ਹੁੰਦੇ ਨਹੀਂ। ਜਾਂ ਭੇਦ ਫਰਕ ਸਮਾਪਤ ਹੁੰਦਾ, ਮਿਕਸ ਜਦ ਹੁੰਦੇ ਨੇ। ਪਾਣੀ ਔਰ ਦੁੱਧ ਦਾ ਅੱਡੋ ਅੱਡ ਹੈ ਸਾਡੇ ਕੋਲ ਰੰਗ ਰੂਪ, ਉਹ ਮਿਕਸ ਹੋ ਸਕਦੇ ਨੇ, ਪਰ ਚਿੱਤ ਔਰ ਮਨ ਕਦੇ ਮਿਕਸ ਨਹੀਂ ਹੁੰਦੇ ਜਿੰਨਾ ਚਿਰ ਰੂਪ ਰੰਗ ਇੱਕ ਨਾ ਹੋ ਜਾਵੇ।
ਰਾਮ ਕਬੀਰਾ ਏਕ ਨਹੀਂ ਭਏ ਜਿੰਨਾ ਚਿਰ।
ਹਾਂ, ਜਿੰਨਾ ਚਿਰ ਰੰਗ ਰੂਪ ਰੇਖ ਭੇਖ ਇੱਕ ਨਾ ਹੋ ਜਾਵੇ, ਦੋਏ ਮਿਲ ਨਹੀਂ ਸਕਦੇ। ਇਸ ਕਰਕੇ ਜਦ ਚਿੱਤ ਔਰ ਮਨ ਮਿਲਦੇ ਨੇ, ਦੋਏ ਇੱਕ ਹੋਏ ਨੇ, ਦਾਲ ਤੋਂ ਇੱਕ ਹੋਇਆ, ਇਹ ਨਹੀਂ ਪਤਾ ਵੀ ਖੱਬੇ ਪਾਸੇ ਵਾਲਾ ਮਨ ਹੈ ਕਿ ਸੱਜੇ ਪਾਸੇ ਵਾਲਾ ਮਨ ਹੈ। ਇੱਕੋ ਰਹਿੰਦਾ। ਵੀ ਆਹ ਜਿਹੜਾ ਸੀ ਕੱਪੜਾ, ਇਹਨੂੰ ਧੋ ਕੇ ਉਹੋ ਜਿਹਾ ਹੋਇਆ, ਇਹ ਬਿਲਕੁਲ ਨਵਾਂ, ਨਵੇਂ ਦਾ ਧੋਤੇ ਹੋਏ ਦੀ ਪਛਾਣ ਹੋਊ, ਇਹਨਾਂ ਦੀ ਬਿਲਕੁਲ ਹੀ ਪਛਾਣ ਨਹੀਂ ਰਹਿੰਦੀ। ਘਟ ਮਹਿ ਜੀਉ ਪੀਓ, ਜੀਉ ਪੀਓ ਸੂਝੈ ਨਹੀਂ। ਹੁਣ ਨਹੀਂ ਪਤਾ ਹੈਗਾ ਜੀਉ ਔਰ ਪੀਓ ਦਾ। ਘਟ ਮਹਿ ਜੀਉ ਪੀਓ ਕਰਦੇ, ਜੀਉ ਹੈ, ਪੀਓ ਹੈ, ਚਾਹੇ ਇਹਨੂੰ ਜੀਉ ਕਹਿ ਲੈ, ਚਾਹੇ ਪੀਓ ਕਹਿ ਲੈ, ਗੱਲ ਇੱਕੋ ਹੀ ਹੈ। ਇਹਦਾ ਮਤਲਬ ਜੀਉ ਹੀ ਆ ਉਹ। ਜੀਉ ਇਸੇ ਨੂੰ ਕਹਿ ਸਕਦੇ ਆ, ਚਿੱਤ ਜੀਉ ਹੀ ਹੈ, ਇਹਨੂੰ ਅੱਡ ਕਹੀ ਜਾਂਦੇ ਆ। ਇਹਦਾ ਮੂਲ ਅਸੀਂ ਕਹਿੰਦੇ ਆ, ਮੂਲ ਹੈ ਹੀ ਜੀਉ ਆਪ ਉਹ। ਹਰ ਜੀਉ ਹਰੇ ਜੀਉ ਹੈ। ਗੁਫਾ ਅੰਦਰ ਰੱਖ ਕੇ ਰੱਖਿਆ ਕਿਹਨੇ? ਪਰਮੇਸ਼ਰ ਨੇ।
ਬਾਜਾ ਪਵਨ ਵਜਾਇਆ।
ਬਾਜਾ ਪਵਨ ਵਜਾਇਆ। ਪਰਮੇਸ਼ਰ ਨੇ ਰੱਖਿਆ ਨਾ। ਜਦੋਂ ਤ੍ਰਿਭੁਵਨ ਸਾਜਿਆ, ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਕਿਹਨੇ ਸਮਾਈ?
ਜੋਤ ਸਮੋਏ।
ਹੁਕਮ ਨਾਲ ਸਮਾਈ ਹੈ। ਜਲ ਕਿਹਨੇ ਪੈਦਾ ਕੀਤਾ? ਸਾਚੇ ਤੇ ਪਵਨਾ ਪਿਆ। ਕਿਹਦੇ ਨਾਲ ਪਿਆ? ਹੁਕਮ ਨਾਲ। ਪਵਨਾਂ ਤੇ ਜਲ ਹੋਏ, ਪਵਨਾਂ ਤੇ ਜਲ ਹੋ ਗਿਆ। ਕਿਹਦੇ ਨਾਲ? ਹੁਕਮ ਨਾਲ। ਜਲ ਤੇ ਤ੍ਰਿਭੁਵਨ ਸਾਜਿਆ, ਕਿਹਨੇ ਸਾਜਿਆ? ਹੁਕਮ ਨੇ। ਘਟ ਘਟ ਜੋਤ, ਫਿਰ ਜੋਤ ਤਾਂ ਇੱਕੋ ਹੀ ਹੈ।
ਘਟ ਘਟ ਜੋਤ ਸਮੋਏ।
ਉਹੀ ਜੋਤ ਹੈ। ਸਭ ਮਹਿ ਜੋਤ ਜੋਤ ਹੈ ਸੋਈ।
ਸੋਈ।
ਤਿਸ ਦੇ ਚਾਨਣ ਸਭ ਮਹਿ ਚਾਨਣ ਉਹ ਇੱਕੋ ਹੀ ਹੈ।
ਹੋਏ।
ਸੂਰਜ ਔਰ ਧੁੱਪ ਦੋ ਨਹੀਂ ਹੈ, ਕਹਿਣ ਸੁਣਨ ਕੋ ਦੋ ਨੇ। ਦੋ ਨਹੀਂ ਕਹਿ ਸਕਦੇ। ਰੋਸ਼ਨੀ ਔਰ ਰੋਸ਼ਨੀ ਦੇਣ ਵਾਲਾ ਇੱਕੋ ਹੀ ਹੁੰਦੇ ਨੇ। ਹਾਂ, ਮਾਇਆ ਦੀ ਰੋਸ਼ਨੀ ਅੱਡ ਪ੍ਰਕਾਰ ਦੀ ਹੁੰਦੀ ਹੈ, ਜਿਹੜੀ ਕਿ ਜੋਤ ਦੀ ਰੋਸ਼ਨੀ ਹੋਰ ਪ੍ਰਕਾਰ ਚੀਜ਼ ਹੁੰਦੀ ਹੈ। ਹਾਂਜੀ।
ਸੁਣ ਸਖੀ ਪੀਅ ਮਹਿ ਜੀਉ ਬਸੈ, ਜੀਅ ਮਹਿ ਬਸੈ ਕੇ ਪੀਓ, ਜੀਉ ਪੀਓ ਬੂਝੋ ਨਹੀਂ, ਘਟ ਮਹਿ ਜੀਉ ਕੇ ਪੀਓ।
ਹੁਣ ਜੀਓ ਔਰ ਪੀਓ ਦਾ ਨਹੀਂ ਪਤਾ ਲੱਗਦਾ, ਘਟ ਦੇ ਵਿੱਚ ਜੀਓ ਔਰ ਪੀਓ ਇੱਕੋ ਹੀ ਗੱਲ ਹੈ। ਹਾਂਜੀ।